ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਕੱਲ੍ਹ ਇੱਕ ਵੱਖਰੇ ਤਰ੍ਹਾਂ ਦਾ ਪ੍ਰਵਾਹ ਚੱਲ ਰਿਹਾ। ਜਦੋਂ ਤੋਂ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੀ ਕਮਾਨ ਸਾਂਭੀ ਹੈ, ਉਦੋਂ ਤੋਂ ਕੁਝ ਉਹ ਵਿਅਕਤੀ ਜਿਨ੍ਹਾਂ ਨੂੰ ਪਿਛਲੇ ਜਥੇਦਾਰ ਸਾਹਿਬਾਨ ਵੱਲੋਂ ਕਿਸੇ ਨਾ ਕਿਸੇ ਰੂਪ 'ਚ ਸਜ਼ਾ ਸੁਣਾਈ ਸੀ, ਉਹਨਾਂ ਨੂੰ ਮੁਆਫੀਆਂ ਦੇਣ ਦਾ ਦੌਰ ਚੱਲ ਰਿਹਾ। ਇਹ ਕੋਈ ਨਵੀਂ ਪਿਰਤ ਨਹੀਂ ਗੀ। ਦਰਅਸਲ ਜਦੋਂ ਵੀ ਕੋਈ ਨਵਾਂ ਜਥੇਦਾਰ ਆਉਂਦਾ ਤੇ ਫਿਰ ਉਹ ਪਿਛਲੇ ਫੈਸਲਿਆਂ ਦੀ ਪੜਚੋਲ ਕਰਦਾ ਔਰ ਉਸ ਪੜਚੋਲ ਨਾਲ ਆਪਣੇ ਨਜ਼ਰੀਏ ਮੁਤਾਬਕ ਫੈਸਲਾ ਕਰਦਾ। ਔਰ ਜਥੇਦਾਰ ਗੜਗੱਜ ਸਾਹਿਬ ਅੱਜ ਕੱਲ੍ਹ ਮੁਆਫੀਆਂ ਦੇ ਕੇ ਤੇ ਜਿਹੜੇ ਕੁਝ ਸਿੱਖ ਆਗੂ ਸੀ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਸੀ, ਉਹਨਾਂ ਨੂੰ ਮੁਆਫ ਕੀਤਾ ਜਾ ਰਿਹਾ। ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਆਉਂਦਿਆਂ ਹੀ ਇੱਕ ਵੱਖਰੇ ਤਰ੍ਹਾਂ ਦਾ ਫੈਸਲਾ ਨਹੀਂ ਕਹਿ ਸਕਦੇ, ਆਪਣੇ ਢੰਗ ਨਾਲ ਸ਼ਬਦ ਕਹੇ ਸੀ, ਜਿਹਦੇ ਨਾਲ ਜਿਹੜੀ ਪਿਛਲੇ ਸਿੰਘ ਸਾਹਿਬਾਨ ਵੱਲੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੱਤ ਮੈਂਬਰੀ ਭਰਤੀ ਕਮੇਟੀ ਬਣਾਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਲਈ, ਚੋਣ ਕਰਨ ਲਈ, ਉਹਦੇ ਤੇ ਇੱਕ ਅਸਿੱਧੇ ਢੰਗ ਨਾਲ ਟਿੱਪਣੀ ਕੀਤੀ ਸੀ ਜਿਹਦਾ ਬਹੁਤ ਵੱਡਾ ਅਰਥ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਕੋਈ ਵੀ ਅਕਾਲੀ ਜਾਂ ਸਿੱਖ ਧਿਰ ਇਹ ਦਾਅਵਾ, ਇਹ ਕਲੇਮ ਨਹੀਂ ਕਰ ਸਕਦੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਕੇਵਲ ਉਹਨਾਂ ਨੂੰ ਹੀ ਹੈ। ਦਰਅਸਲ ਸੱਤ ਮੈਂਬਰੀ ਭਰਤੀ ਕਮੇਟੀ ਜਿਹੜੀ ਹੁਣ ਪੰਜ ਮੈਂਬਰੀ ਭਰਤੀ ਕਮੇਟੀ ਰਹਿ ਗਈ ਹੈ, ਉਹਦੇ ਜਿਹੜੇ ਮੈਂਬਰ ਸੀ ਉਹ ਇਹ ਦਾਅਵਾ ਕਰ ਰਹੇ ਸੀ ਵੀ ਅਸੀਂ ਆਪਣੇ ਪੱਧਰ ਤੇ ਅਕਾਲੀ ਦਲ ਦੀ ਭਰਤੀ ਨਹੀਂ ਕਰ ਰਹੇ, ਸਾਨੂੰ ਤਾਂ ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਏ ਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਹੇਠ, ਅਗਵਾਈ ਹੇਠ ਹੀ ਅਸੀਂ ਭਰਤੀ ਕਰ ਰਹੇ ਹਾਂ। ਪਰ ਗੜਗੱਜ ਸਾਹਿਬ ਵੱਲੋਂ ਇਹ ਗੱਲ ਕਹਿਣ ਤੇ ਵੀ ਕੋਈ ਵੀ ਇੱਕ ਧਿਰ ਇਹ ਕਲੇਮ ਨਹੀਂ ਕਰ ਸਕਦੀ ਵੀ ਕੇਵਲ ਉਹਨਾਂ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ, ਉਹਦੇ ਨਾਲ ਸਿਆਸੀ ਤੌਰ ਤੇ ਔਰ ਧਾਰਮਿਕ ਤੌਰ ਤੇ ਬਹੁਤ ਵੱਡਾ ਅਰਥ ਉਹਦਾ ਨਿਕਲਿਆ ਸੀ ਤੇ ਉਹਦੇ ਨਾਲ ਕਈ ਤਰ੍ਹਾਂ ਦੇ ਨਵੇਂ ਸਮੀਕਰਨ ਵੀ ਬਣੇ ਸੀ। ਇਸੇ ਤਰ੍ਹਾਂ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਇੱਕ ਸਮਾਗਮ ਦੌਰਾਨ ਸਾਹਮਣੇ ਬੈਠੇ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਸੰਬੋਧਨ ਕਰਦਿਆਂ ਕਿਹਾ ਸੀ, ਨੌਜਵਾਨਾਂ ਨੂੰ ਅਪੀਲ ਕੀਤੀ ਸੀ ਵੀ ਦੇਖੋ ਪ੍ਰਧਾਨ ਜੀ ਕਿੱਦਾਂ ਸਿੱਖੀ ਸਰੂਪ 'ਚ ਸਜੇ ਪਏ ਨੇ, ਸੋਹਣੇ ਲੱਗਦੇ ਨੇ, ਤੁਸੀਂ ਵੀ ਸਾਰੇ ਇੱਦਾਂ ਦੇ ਬਣੋ। ਇਹ ਕਹਿ ਕੇ ਉਹਨਾਂ ਨੇ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਇੱਕ ਤਰ੍ਹਾਂ ਸਹੀ ਠਹਿਰਾਤਾ ਸੀ, ਜਾਂ ਇਹ ਕਹਿ ਲਈਏ ਉਹਨੂੰ ਪ੍ਰਵਾਨਗੀ ਦੇ ਦਿੱਤੀ ਸੀ। ਉਹਦੇ ਵੀ ਬੜੇ ਵੱਡੇ ਅਰਥ। ਹੁਣ ਗੜਗੱਜ ਸਾਹਿਬ ਨੇ ਜਿਹੜਾ ਇੱਕ ਫੈਸਲਾ ਕੀਤਾ ਗਿਆਨੀ ਰਣਜੀਤ ਸਿੰਘ ਗੌਹਰ ਉਹਨਾਂ ਨੂੰ ਮੁਆਫ ਕਰਨ ਦਾ, ਉਹ ਬੜਾ ਭਾਰਾ ਪੈਂਦਾ ਜਾਪਦਾ, ਕਿਉਂਕਿ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਮੁਆਫੀ ਦੇਣ ਦੇ ਮਾਮਲੇ ਵਿੱਚ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਪੰਜ ਪਿਆਰਿਆਂ ਨੇ ਬਹੁਤ ਤਿੱਖਾ ਰਿਐਕਸ਼ਨ ਦਿੱਤਾ। ਦਰਅਸਲ ਜਦੋਂ ਪਿਛਲੇ ਸਮੇਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਇਸੇ ਤਰ੍ਹਾਂ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਹੁਣਾਂ ਨੂੰ ਅਹੁਦਿਆਂ ਤੋਂ ਹਟਾਉਣ ਦਾ ਮਸਲਾ ਚੱਲ ਰਿਹਾ ਸੀ, ਤੇ ਉਸ ਵੇਲੇ ਗਿਆਨੀ ਰਣਜੀਤ ਸਿੰਘ ਗੌਹਰ ਹੋਣੀ ਬੜੇ ਸਰਗਰਮ ਸਨ। ਉਹ ਤਕਰੀਬਨ ਮੀਡੀਏ ਤੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਰਹਿੰਦੇ ਸੀ ਔਰ ਗਿਆਨੀ ਹਰਪ੍ਰੀਤ, ਗਿਆਨੀ ਰਘਬੀਰ ਸਿੰਘ ਇੱਕ ਤਰ੍ਹਾਂ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਸਟੈਂਡ ਲਿਆ ਸੀ, ਉਹ ਸਟੈਂਡ ਲੈ ਕੇ ਔਰ ਐਸਜੀਪੀਸੀ ਦੇ ਹੱਕ ਵਿੱਚ ਗੱਲ ਕਰਦੇ ਸੀ ਔਰ ਗਿਆਨੀ ਹਰਪ੍ਰੀਤ ਉਹਨਾਂ ਨੂੰ ਖਾਸ ਕਰਕੇ ਵੱਡੇ ਪੱਧਰ ਤੇ ਉਹ ਸਵਾਲ ਵੀ ਕਰਦੇ ਸੀ, ਕੋਸਦੇ ਵੀ ਸੀ ਔਰ ਉਦੋਂ ਇੱਕ ਐਦਾਂ ਦਾ ਪ੍ਰਭਾਵ ਬਣਿਆ ਸੀ ਵੀ ਜਿਵੇਂ ਗਿਆਨੀ ਰਣਜੀਤ ਸਿੰਘ ਗੌਹਰ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਆ ਉਹਦੇ ਪੱਖ ਵਿੱਚ ਜਾਂ ਉਸੇ ਨਜ਼ਰੀਏ ਮੁਤਾਬਕ ਮੀਡੀਆ 'ਚ ਸਰਗਰਮ ਨੇ। ਹੁਣ ਜਦੋਂ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਮੁਆਫ ਕਰ ਦਿੱਤਾ ਗੜਗੱਜ ਸਾਹਿਬ ਨੇ, ਤੇ ਫਿਰ ਬੜਾ ਸਖਤ ਸਟੈਂਡ ਲੈ ਰਿਹਾ ਲੈ ਲਿਆ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਤੇ ਪੰਜ ਪਿਆਰਿਆਂ ਨੇ। ਪ੍ਰਬੰਧਕੀ ਕਮੇਟੀ ਨੇ ਬੜਾ ਸਾਫ਼ ਕਹਿ ਦਿੱਤਾ ਵੀ ਰਣਜੀਤ ਸਿੰਘ ਨੂੰ ਜਿਹੜੀ ਮੁਆਫੀ ਦਿੱਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਇਹ ਸਿੱਖੀ ਪਰੰਪਰਾਵਾਂ ਦੇ ਉਲਟ ਹੈ। ਉਹਨਾਂ ਨੇ ਬੜਾ ਸਪਸ਼ਟ ਕਿਹਾ ਵੀ ਤਖਤ ਸ੍ਰੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੀ ਆਪਣੀ ਮਰਿਆਦਾ ਹੈ ਤੇ ਜਿਸ ਤਹਿਤ ਤਖਤ ਸ੍ਰੀ ਪਟਨਾ ਸਾਹਿਬ ਦਾ ਜਿਹੜਾ ਵੀ ਮੁੱਦਾ ਹੁੰਦਾ ਹੈ ਉਹ ਕੇਵਲ ਤੇ ਕੇਵਲ ਉੱਥੋਂ ਦੀ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ 'ਚ ਹੈ ਵੀ ਉਹਦਾ ਨਿਪਟਾਰਾ ਕਿਵੇਂ ਕਰਨਾ। ਇਸ ਲਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਉਹਨਾਂ ਨੂੰ ਮੁਆਫ ਕੀਤਾ ਉਹ ਗਲਤ ਹੈ। ਇਹ ਰੇੜਕਾ ਚੱਲ ਰਿਹਾ ਔਰ ਇਸ ਰੇੜਕੇ ਨੂੰ ਹੁਣ ਖਤਮ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਿਸ਼ੇਸ਼ ਕਦਮ ਚੁੱਕਣੇ ਪੈ ਰਹੇ ਨੇ। ਇੱਕ ਸਬ ਕਮੇਟੀ ਬਣਾਈ ਗਈ ਹੈ ਜਿਹੜੀ ਸ਼੍ਰੀ ਪਟਨਾ ਸਾਹਿਬ ਜਾ ਕੇ ਉਹਨਾਂ ਦੀ ਗੱਲ ਸੁਣ ਕੇ ਤੇ ਇਹਦਾ ਕੋਈ ਹੱਲ ਕੱਢਣ ਦਾ ਯਤਨ ਕਰ ਰਹੀ ਹੈ। ਸੋ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਜਿਹੜਾ ਗੜਗੱਜ ਸਾਹਿਬ ਨੇ ਮੁਆਫ ਕੀਤਾ, ਉਹ ਮਾਮਲਾ ਅੱਜ ਕੱਲ੍ਹ ਬੜਾ ਗਰਮ ਹੋ ਗਿਆ। ਦੂਸਰੇ ਨੰਬਰ ਤੇ ਕੁਲਦੀਪ ਸਿੰਘ ਗੜਗੱਜ ਹੋਣਾ ਨੇ, ਜਥੇਦਾਰ ਸਾਹਿਬ ਨੇ ਦਿੱਲੀ ਦੇ ਸਿੱਖ ਲੀਡਰ ਹਰਵਿੰਦਰ ਸਿੰਘ ਸਰਨਾ ਨੂੰ ਵੀ ਮੁਆਫ ਕਰ ਦਿੱਤਾ।
ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹੀਆ ਕਿਉਂ ਕਰਾਰ ਦਿੱਤਾ ਸੀ, ਤੁਹਾਨੂੰ ਇਹ ਹੂਬਹੂ ਜਿਹੜਾ ਸੁਣਾ ਦਿੰਦੇ ਆ ਵੀ ਕੀ ਸਜ਼ਾ ਲੱਗੀ ਸੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ। ਉਦੋਂ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ, ਮੈਂ ਪੂਰੀ ਤਰ੍ਹਾਂ ਪੜ੍ਹ ਕੇ ਸੁਣਾਉਂਗਾ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਹਰਵਿੰਦਰ ਸਿੰਘ ਸਰਨਾ ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖ ਵਿਦਵਾਨਾਂ ਨੂੰ ਇੱਜੜ ਕਿਹਾ, ਸਿੰਘ ਸਾਹਿਬਾਨ ਦੀ ਆਪਸੀ ਇਕਸੁਰਤਾ ਨੂੰ ਯੂਨੀਅਨ ਆਖ ਕੇ ਜਥੇਦਾਰ ਸਾਹਿਬਾਨ ਦੀ ਸ਼ਖਸੀਅਤ ਨੂੰ ਨੀਵਾਂ ਵਿਖਾਉਣ ਅਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਚਿੱਠੀ ਭੇਜ ਕੇ ਕਹਿਣਾ ਕਿ ਮੈਨੂੰ ਆਪਣੇ ਕਹੇ ਤੇ ਕੋਈ ਪਛਤਾਵਾ ਨਹੀਂ ਹੈ, ਜਿਸ ਕਰਕੇ ਪੰਜ ਸਿੰਘ ਸਾਹਿਬਾਨ ਵੱਲੋਂ ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਸੋ ਇਸ ਕਰਕੇ ਤਨਖਾਹੀਆ ਘੋਸ਼ਿਤ ਕੀਤਾ ਸੀ, ਉਹ ਨਾਲ ਕਹਿ ਦਿੱਤਾ ਸੀ, ਲਿਖਤਾ ਸੀ ਹੁਕਮਨਾਮੇ ਵਿੱਚ ਵੀ ਸੰਗਤਾਂ ਇਸ ਨੂੰ ਮੂੰਹ ਨਾ ਲਗਾਉਣ। ਪਰ ਹੁਣ ਹਰਵਿੰਦਰ ਸਿੰਘ ਸਰਨਾ ਹੁਣਾਂ ਨੂੰ ਗੜਗੱਜ ਸਾਹਿਬ ਨੇ ਮੁਆਫ ਕਰ ਦਿੱਤਾ। ਦਰਅਸਲ ਹਰਵਿੰਦਰ ਸਿੰਘ ਸਰਨਾ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਸੀ। ਉਹਨਾਂ ਦੀ ਪੇਸ਼ ਹੋਣ ਦੀ ਔਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੁਣਾਂ ਦੇ ਮੂਹਰੇ ਖੜੇ ਹੋ ਕੇ ਮੁਆਫੀ ਮੰਗਣ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਜਥੇਦਾਰ ਸਾਹਿਬ ਪੁੱਛ ਰਹੇ ਨੇ ਵੀ ਕੀ ਤੁਸੀਂ ਮੁਆਫੀ ਮੰਗਦੇ ਹੋ, ਔਰ ਹਰਵਿੰਦਰ ਸਿੰਘ ਸਰਨਾ ਹੋਣੀ ਸਿੱਧੇ ਤੌਰ ਤੇ ਸਿਰ ਝੁਕਾ ਕੇ ਮੁਆਫੀ ਮੰਗਣ ਦੀ ਗੱਲ ਨਹੀਂ ਕਰਦੇ। ਉਹ ਵਾਰ-ਵਾਰ ਇਹ ਕਹਿੰਦੇ ਨੇ ਵੀ ਮੈਂ ਜੋ ਕਿਹਾ, ਮੈਂ ਤੇ ਪ੍ਰਚਾਰ ਦੇ ਸੰਬੰਧ ਵਿੱਚ ਕਿਹਾ ਸੀ, ਜੇ ਉਹ ਤੁਹਾਨੂੰ ਉਹਦੇ ਵਿੱਚੋਂ ਕੋਈ ਗੱਲ ਚੰਗੀ ਨਹੀਂ ਲੱਗੀ ਤੇ ਫਿਰ ਮੈਂ ਮੁਆਫੀ ਮੰਗਦਾ। ਨਾਲ ਉਹਨਾਂ ਇਹ ਵੀ ਕਿਹਾ ਵੀ ਮੈਂ ਤਾਂ ਪ੍ਰਚਾਰ ਬਾਰੇ ਗੱਲ ਕੀਤੀ ਸੀ, ਅੱਗੇ ਤੋਂ ਨਹੀਂ ਕਰੂੰਗਾ। ਭਾਵੇਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਭੋਰਾ ਭੋਰਾ ਗੱਲ ਵੀ ਹੁੰਦੀ ਹੈ, ਕੋਈ ਵੀ ਸ਼ਬਦ ਉਚਰਿਆ ਜਾਂਦਾ ਜਥੇਦਾਰ ਸਾਹਿਬ ਵੱਲੋਂ ਜਾਂ ਜਿਹੜੇ ਉੱਥੇ ਪੇਸ਼ ਹੁੰਦੇ ਨੇ, ਉਹ ਸਿੱਖ ਕੌਮ ਦੀ ਹਿਸਟਰੀ ਵਿੱਚ ਸਦਾ ਲਈ ਲਿਖਿਆ ਜਾਂਦਾ। ਇਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਸ਼ਾਇਦ ਪੂਰੀ ਤਰ੍ਹਾਂ ਅਵੇਅਰ ਹੋਣਗੇ, ਕਿਉਂਕਿ ਸਿੱਖ ਸੰਗਤ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਰ ਹਰੇਕ ਪ੍ਰਕਿਰਿਆ ਨੂੰ ਬਹੁਤ ਨੀਝ ਨਾਲ ਦੇਖਦੀ ਹੈ। ਜਦੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਕਾਲੀ ਲੀਡਰਸ਼ਿਪ ਨੂੰ ਉੱਥੇ ਤਲਬ ਕੀਤਾ ਸੀ, ਔਰ ਉਸ ਵੇਲੇ ਦੀ ਵੀ ਪੂਰੀ ਪ੍ਰਕਿਰਿਆ ਨੂੰ ਦੁਨੀਆ ਭਰ ਵਿੱਚ ਬੈਠੇ ਸਿੱਖਾਂ ਨੇ ਬਹੁਤ ਨੀਝ ਨਾਲ ਸੁਣਿਆ ਤੇ ਦੇਖਿਆ ਸੀ। ਉਹ ਲੱਗਦਾ ਵੀ ਜਿਹੜੇ ਸਿੱਖੀ ਸਿਆਸਤ ਜਾਂ ਧਰਮ ਨਾਲ ਜੁੜੇ ਨੇ, ਉਹਨਾਂ ਨੇ ਉਹ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਸਾਰਾ ਕੌਤਕ ਜਿਹੜਾ ਦ੍ਰਿਸ਼ ਹੈ ਉਹ ਉਹਨਾਂ ਦੇ ਮਨ ਅੰਦਰ ਉਤਰ ਗਿਆ। ਸੋ ਇਹ ਖਿਆਲ ਰੱਖਣਾ ਚਾਹੀਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਜਦੋਂ ਉੱਥੋਂ ਕੋਈ ਗੱਲ ਉਚਰਦੇ ਨੇ ਔਰ ਸਾਹਮਣੇ ਜਿਹੜਾ ਖੜਾ ਉਹ ਕੋਈ ਜਵਾਬ ਸਵਾਲ ਕਰਦਾ ਤੇ ਉਹ ਸਿੱਖ ਇਤਿਹਾਸ ਦੀ ਹਿਸਟਰੀ ਬਣਦਾ। ਕਹਿਣ ਦਾ ਭਾਵ ਇਹ ਹੈ ਵੀ ਇੱਦਾਂ ਦਾ ਪ੍ਰਭਾਵ ਥੋੜ੍ਹਾ ਮਿਲਿਆ ਵੀ ਜਿਵੇਂ ਸਰਨਾ ਸਾਹਿਬ ਨੇ ਸਿੱਧੇ ਰੂਪ ਵਿੱਚ ਮੁਆਫੀ ਨਹੀਂ ਮੰਗੀ। ਸੋ ਸਰਨਾ ਸਾਹਿਬ ਨੂੰ ਵੀ ਜਿਹੜਾ ਹੁਣ ਗੜਗੱਜ ਸਾਹਿਬ ਨੇ ਮੁਆਫ ਕਰ ਦਿੱਤਾ। ਹੁਣ ਅਸੀਂ ਆਉਂਦੇ ਹਾਂ ਵਿਰਸਾ ਸਿੰਘ ਵਲਟੋਹਾ ਤੇ। ਵੱਡੇ ਅਕਾਲੀ ਲੀਡਰ ਰਹੇ ਨੇ ਰਹੇ ਨੇ ਤਾਂ ਕਹਿ ਰਹੇ ਵੀ ਹੁਣ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਖਾਰਜ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਹੁਕਮ ਜਾਰੀ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਦਸ ਸਾਲ ਲਈ ਵਲਟੋਹੇ ਨੂੰ ਪਾਰਟੀ ਚੋਂ ਖਾਰਜ ਕੀਤਾ ਜਾਵੇ। ਪਰ ਉਦੋਂ ਵਲਟੋਹਾ ਸਾਹਿਬ ਨੇ ਖੁਦ ਹੀ ਅਸਤੀਫਾ ਦੇ ਦਿੱਤਾ ਸੀ ਔਰ ਗੱਲ ਆ ਗਈ ਸੀ ਵੀ ਹੁਣ ਤੇ ਅਸਤੀਫਾ ਦੇ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਉਦੋਂ ਕਹਿ ਦਿੱਤਾ ਸੀ ਵੀ ਆਪਣੇ ਆਪ ਹੀ ਉਹ ਬਾਹਰ ਹੋ ਗਿਆ। ਭਾਵੇਂ ਉਦੋਂ ਗੱਲ ਉੱਠੀ ਸੀ ਵੀ ਅਸਤੀਫਾ ਦੇ ਦਿੱਤਾ, ਪਰ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਰਿਕਾਰਡ 'ਚ ਲਿਖਿਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤਹਿਤ ਦਸ ਸਾਲ ਲਈ ਵਲਟੋਹਾ ਨੂੰ ਪਾਰਟੀ 'ਚੋਂ ਕੱਢਿਆ ਜਾਂਦਾ। ਚਲੋ ਉਹ ਵੱਖਰੀ ਗੱਲ ਹੈ। ਹੁਣ ਵਲਟੋਹਾ ਸਾਹਿਬ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਗੱਲ ਕਹੀ ਹੈ ਵੀ ਉਹ ਬੜਾ ਨਿਮਾਣਾ ਸਿੱਖ ਹੈ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਅਗਵਾਈ ਹੇਠ ਵੀ ਸੰਘਰਸ਼ ਲੜਦਾ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਵਿੱਚ ਕੰਮ ਕਰਦਾ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਟੁੱਟਣ ਤੋਂ ਬਾਅਦ ਉਹਦੇ ਮਨ ਨੂੰ ਬਹੁਤ ਠੇਸ ਲੱਗੀ ਹੈ। ਔਰ ਨਾਲ ਹੀ ਉਹਨਾਂ ਕਿਹਾ ਵੀ ਜੇ ਮੈਂ ਕੋਈ ਗਲਤ ਬਿਆਨਬਾਜ਼ੀ ਜਾਂ ਗਲਤ ਮੇਰੀ ਕੋਈ ਗੱਲ ਲੱਗੀ ਤੇ ਮੈਂ ਉਹਦੇ ਲਈ ਮੁਆਫੀ ਮੰਗਦਾ ਤੇ ਇਸ ਲਈ ਮੈਨੂੰ ਇਹ ਜਿਹੜਾ ਫੈਸਲਾ ਉਹ 'ਤੇ ਮੁੜ ਵਿਚਾਰ ਕੀਤਾ ਜਾਵੇ। ਉਹ ਫੈਸਲਾ ਕੀ? ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਜਿਹੜੀ ਦੋ ਦਸੰਬਰ ਨੂੰ ਹੋਈ ਸੀ, ਉਹਦੇ ਵਿੱਚ ਦੂਜੀ ਵਾਰ ਜਿਹੜਾ ਇੱਕ ਹੁਕਮਨਾਮਾ ਵਲਟੋਹਾ ਸਾਹਿਬ ਬਾਰੇ ਜਾਰੀ ਕੀਤਾ, ਜਿਸ 'ਚ ਕਿਹਾ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਮੀਟਿੰਗ ਜਿਹੜੀ ਹੈ, ਜਿਸ ਵਿੱਚ ਵਿਰਸਾ ਸਿੰਘ ਵਲਟੋਹਾ, ਜਿਸ ਨੇ ਪਹਿਲਾਂ ਵੀ ਬੇਬੁਨਿਆਦ ਗੱਲਾਂ ਸਿੰਘ ਸਾਹਿਬਾਨ ਬਾਰੇ ਕੀਤੀਆਂ, ਜਿਸ ਕਰਕੇ ਪੰਜ ਸਿੰਘ ਸਾਹਿਬਾਨ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਆਦੇਸ਼ ਕੀਤਾ ਸੀ ਕਿ ਇਸ ਨੂੰ ਦਸ ਸਾਲ ਲਈ ਪਾਰਟੀ ਵਿੱਚੋਂ ਕੱਢਿਆ ਜਾਵੇ ਅਤੇ ਇਸ ਨੂੰ ਤਾੜਨਾ ਵੀ ਕੀਤੀ ਗਈ ਸੀ ਕਿ ਇਹ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ ਆਵੇ, ਪਰ ਇਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਦੀ ਪਰਵਾਹ ਨਹੀਂ ਕੀਤੀ। ਇਸ ਲਈ ਇਸ ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਦੁਬਾਰਾ ਫਿਰ ਤਾੜਨਾ ਕੀਤੀ ਜਾਂਦੀ ਹੈ ਕਿ ਇਹ ਆਪਣੀਆਂ ਬੜਬੋਲੀਆਂ ਹਰਕਤਾਂ ਤੋਂ ਬਾਜ ਆਵੇ, ਨਹੀਂ ਤਾਂ ਅਗਲੀ ਅਗਲੀ ਇਕੱਤਰਤਾ ਵਿੱਚ ਇਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਹੁਣ ਵਲਟੋਹਾ ਸਾਹਿਬ ਨੇ ਆਪਣੀ ਅਰਜੀ ਬੇਨਤੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਕੀਤੀ ਹੈ ਔਰ ਉਹਦੇ ਤੇ ਕੁਲਦੀਪ ਸਿੰਘ ਗੜਗੱਜ ਹੋਣੀ ਜਥੇਦਾਰ ਸਾਹਿਬ ਫੈਸਲਾ ਲੈਣਗੇ ਉਹਨਾਂ ਨੂੰ ਮੁਆਫ ਕਰਨਾ ਕਿ ਨਹੀਂ ਕਰਨਾ। ਪਰ ਜ਼ਿਆਦੀ ਸੰਭਾਵਨਾ ਇਹੀ ਹੈ ਵੀ ਉਹਨਾਂ ਨੂੰ ਮੁਆਫ ਕੀਤਾ ਜਾ ਸਕਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਇੱਕ ਮਰਿਆਦਾ ਹੈ, ਇੱਕ ਰੀਤ ਵੀ ਹੈ ਵੀ ਜਦੋਂ ਕੋਈ ਭੁੱਲ ਕਰਕੇ, ਗਲਤੀ ਕਰਕੇ ਸਿਰ ਨਿਵਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਆ ਕੇ ਮੁਆਫੀ ਆਪਣੀ ਪੇਸ਼ ਕਰਦਾ ਤੇ ਉਹਨੂੰ ਤਕਰੀਬਨ ਮੁਆਫ ਕਰ ਦਿੱਤਾ ਜਾਂਦਾ। ਸੋ ਗੜਗੱਜ ਸਾਹਿਬ ਵਲਟੋਹਾ ਸਾਹਿਬ ਨੂੰ ਕਿਸੇ ਵੇਲੇ ਮੁਆਫ ਕਰ ਸਕਦੇ ਨੇ। ਇਸੇ ਤਰ੍ਹਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਵੀ ਮੁਆਫ ਕੀਤਾ। ਔਰ ਇਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਕੱਲ੍ਹ ਮੁਆਫੀਆਂ ਦੇਣ ਦਾ ਦੌਰ ਜਿਹੜਾ ਲਗਾਤਾਰ ਚੱਲ ਰਿਹਾ।